ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪੰਜਾਬ ਨਿਊਜ਼ ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। bikram majithia ਤੇ ਕਟਾਰੂ ਚੱਕ ਦਾ ਵੱਡਾ ਬਿਆਨ, ਕਿਹਾ ਹੈਰਾਨ ਕਰਨ ਵਾਲੇ ਤੱਥ ਆਏ ਸਾਹਮਣੇ, ਮਜੀਠੀਆ ਦੀ Shimla 'ਚ ਹਜ਼ਾਰਾਂ ਏਕੜ ਜ਼ਮੀਨ। ਅਕਾਲੀ ਦਲ ਦੇ ਵਿਰੋਧ ਤੇ ਬਲਤੇਜ ਪੰਨੂ ਦਾ ਬਿਆਨ, Sukhbir Badal ਤੇ ਸਾਧੇ ਨਿਸ਼ਾਨੇ, ਕਿਹਾ ਤੁਹਾਡੀ ਸੱਤਾ 'ਚ ਨਹੀਂ ਸੀ ਕੋਈ ਕਾਨੂੰਨ। ਮੁੰਬਈ ਤੋਂ ਆਦਮਪੁਰ ਪਹੁੰਚੀ ਪਹਿਲੀ ਉਡਾਣ, ਯਾਤਰੀਆਂ ਲਈ ਭਾਰੀ ਉਤਸ਼ਾਹ, ਸਿੱਖ ਸ਼ਰਧਾਲੂਆਂ ਨੂੰ ਹੋਵੇਗਾ ਵੱਡਾ ਫਾਇਦਾ। ਵਿਵਾਦਾਂ 'ਚ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ 3, ਦਿਲਜੀਤ ਦੇ ਸਮਰਥਨ 'ਚ ਆਏ ਹੰਸਰਾਜ ਹੰਸ, ਕਿਹਾ ਬੇਕਸੂਰ ਹਨ ਪਾਕਿਸਤਾਨ ਦੇ ਲੋਕ। ਹੁਣ ਖਬਰਾਂ ਵਿਸਥਾਰ ਦੇ ਨਾਲ। ਮੋਹਾਲੀ ਦੀ ਅਦਾਲਤ ਨੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ bikram singh majithia ਨੂੰ 4 ਦਿਨ ਦੇ ਰਿਮਾਂਡ ਤੇ ਭੇਜ ਦਿੱਤਾ ਹੈ। ਵਿਜੀਲੈਂਸ ਦਾ ਇਹ ਕਹਿਣਾ ਹੈ ਕਿ ਮਾਮਲੇ ਵਿੱਚ ਹੋਰ ਡੂੰਘਾਈ ਨਾਲ ਜਾਂਚ ਕਰਨੀ ਹੈ ਤੇ bikram singh majithia ਨੂੰ ਪੰਜਾਬ ਤੋਂ ਇਲਾਵਾ ਹੋਰ ਥਾਵਾਂ ਤੇ ਵੀ ਲੈ ਕੇ ਜਾਣਾ ਜ਼ਰੂਰੀ ਹੈ। ਹੁਣ ਇਸ ਤੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਮਜੀਠੀਆ ਦੇ ਪਰਿਵਾਰ ਦੇ ਦੱਸੇ ਮੁਤਾਬਿਕ Shimla ਵਿੱਚ ਉਹਨਾਂ ਦੀ 1 ਏਕੜ ਜ਼ਮੀਨ ਹੈ, ਪਰ ਜਾਂਚ ਦੌਰਾਨ ਆਇਆ ਸਾਹਮਣੇ ਕਿ bikram singh majithia ਦੀ Shimla 'ਚ ਹਜ਼ਾਰਾਂ ਏਕੜ ਜ਼ਮੀਨ ਹੈ।
ਜਿਹੜਾ ਵਿਜੀਲੈਂਸ ਨੂੰ ਰਿਮਾਂਡ ਮਿਲਿਆ ਸੀਗਾ ਬਿਕਰਮਜੀਤ ਸਿੰਘ ਮਜੀਠੀਏ ਦਾ, ਸੋ ਉਸ ਰਿਮਾਂਡ ਦੇ ਦੌਰਾਨ ਜਿਹੜੇ ਤੱਥ ਸਾਹਮਣੇ ਆਏ ਆ, ਜਿਹੜੇ ਬੜੇ ਹੈਰਾਨ ਕਰਨ ਵਾਲੇ ਨੇ, ਬੜੇ ਰੌਚਕ ਨੇ। ਜਾਂਚ ਦੇ ਵਿੱਚ ਬਹੁਤ ਕੁਝ ਐਸਾ ਸਾਹਮਣੇ ਆਇਆ ਜਿਹੜਾ ਪਿਛਲੇ ਸਮੇਂ ਤੋਂ ਲੁਕੋ ਕੇ ਰੱਖਿਆ ਗਿਆ, ਜਿਹੜਾ ਜੱਗ ਜ਼ਾਹਰ ਨਹੀਂ ਸੀ ਹੋਇਆ। ਉਹ ਜਾਇਦਾਦਾਂ ਹੋਣ, ਉਹ ਕੁਝ ਹੋਰ ਹੋਵੇ, ਉਹਨਾਂ ਨੂੰ ਲੁਕੋ ਕੇ ਰੱਖਿਆ ਗਿਆ ਪੰਜਾਬ ਦੇ ਲੋਕਾਂ ਕੋਲ, ਔਰ ਉਹ ਵੱਡੀ ਪੱਧਰ ਦੇ ਉੱਤੇ ਸਾਬਤ ਕਰਦਾ ਕਿ ਉਹ ਪੈਸਾ ਲੁੱਟ ਦਾ ਪੈਸਾ, ਉਹ ਬੇਈਮਾਨੀ ਦੀ ਕਮਾਈ ਹੈ। ਸੋ ਦੂਸਰੀ ਜਿਹੜਾ ਸਿਮਲੇ ਦੇ ਅੰਦਰ ਜਿਹੜੀ ਅੱਜ ਸਾਡੇ ਵਕੀਲ ਸਾਹਿਬਾਨਾਂ ਨੇ ਆਪਣੀ ਪੀਸੀ ਵੀ ਅੰਦਰ ਵੀ ਦੱਸਿਆ ਮਾਨਯੋਗ ਕੋਰਟ ਦੇ ਅੰਦਰ ਕਿ ਸਿਮਲੇ ਦੇ ਵਿੱਚ ਜਿਹੜੀ ਜਾਇਦਾਦ ਮਜੀਠੀਆ ਪਰਿਵਾਰ ਵੱਲੋਂ ਸ਼ੋਅ ਕੀਤੀ ਗਈ ਆ, ਉਹ ਜੋ ਐਫੀਡੇਵਿਟ 2011 ਦਾ ਇਹਨਾਂ ਦੀ ਧਰਮ ਪਤਨੀ ਵੱਲੋਂ ਦਿੱਤਾ ਗਿਆ, ਧਰਮ ਪਤਨੀ ਦੇ ਨਾਂ ਦੇ ਉੱਤੇ ਜਿਹੜੀ ਜ਼ਮੀਨ ਉੱਥੇ ਸ਼ੋਅ ਕੀਤੀ ਗਈ ਆ ਸਿਮਲੇ ਦੇ ਅੰਦਰ, ਉਹ ਜਿਹੜੀ ਦੱਸੀ ਗਈ ਆ, ਉਹ .5688 ਹੈ, ਭਾਵ ਉਹ ਲਗਭਗ 1 ਏਕੜ, 1 ਏਕੜ ਜ਼ਮੀਨ ਜਿਹੜੀ ਐਫੀਡੇਵਿਟ ਜਿਹੜਾ ਚੋਣਾਂ ਦੇ ਦੌਰਾਨ ਉਮੀਦਵਾਰਾਂ ਵੱਲੋਂ ਦਿੱਤਾ ਜਾਂਦਾ, ਉਹਦੇ ਵਿੱਚ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਿਆਸੀ ਬਦਲਾਖੋਰੀ ਦਾ ਇਲਜ਼ਾਮ ਲਗਾਇਆ। ਇਸ ਦੇ ਨਾਲ ਹੀ ਬਾਦਲ ਨੇ ਪੰਜਾਬ ਦੇ ਐਮਰਜੈਂਸੀ ਵਰਗੇ ਹਾਲਾਤ ਦੱਸੇ। ਇਸ ਤੇ ਆਮ ਆਦਮੀ ਪਾਰਟੀ ਦੇ ਆਗੂ ਬਲਤੇਜ ਪੰਨੂ ਨੇ ਸੁਖਬੀਰ ਬਾਦਲ ਤੇ ਨਿਸ਼ਾਨੇ ਸਾਧਦੇ ਕਿਹਾ ਕਿ ਜਿੰਨਾ ਚਿਰ ਤੁਸੀਂ ਸੱਤਾ ਵਿੱਚ ਰਹੇ ਹੋ, ਕੰਮ ਕਾਨੂੰਨ ਅਨੁਸਾਰ ਨਹੀਂ ਹੋਇਆ। ਤੁਹਾਡੀਆਂ 10 ਸਾਲਾਂ 'ਚ ਕੀਤੀਆਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਲੋਕ ਚੰਗੀ ਤਰ੍ਹਾਂ ਜਾਣਦੇ ਨੇ।
ਸੁਖਬੀਰ ਸਿੰਘ ਬਾਦਲ ਜੀ, ਤੁਹਾਨੂੰ ਐਮਰਜੈਂਸੀ ਬੜੀ ਚੇਤੇ ਆ ਰਹੀ ਹੈ। ਉਹ ਸ਼ਾਇਦ ਉਹਦਾ ਇੱਕ ਕਾਰਨ ਇਹ ਆ ਕਿ ਜਿੰਨੀ ਦੇਰ ਤੱਕ ਤੁਹਾਡਾ ਰਾਜ ਰਿਹਾ ਅਕਾਲੀ ਭਾਜਪਾ ਦਾ, ਕਦੀ ਕਾਨੂੰਨ ਦੇ ਮੁਤਾਬਕ ਕੰਮ ਹੋਇਆ ਹੀ ਨਹੀਂ। ਜਿੰਨੇ ਗੈਰ ਕਾਨੂੰਨੀ ਕੰਮ ਤੁਹਾਡੇ ਰਾਜ ਦੇ ਵਿੱਚ 7 ਤੋਂ 17 ਦੇ ਦੌਰਾਨ ਹੋਏ, ਲੋਕਾਂ ਨੂੰ ਇੱਕ ਇੱਕ ਚੀਜ਼ ਉਂਗਲਾਂ ਦੇ ਪੋਟਿਆਂ ਦੇ ਉੱਤੇ ਯਾਦ ਹੈ। ਅੱਜ ਤੁਹਾਨੂੰ ਫਿਕਰ ਇਹ ਲੱਗ ਰਿਹਾ ਹੈ ਕਿ ਕਿਤੇ ਇਸ ਵੇਲੇ ਜਿਹੜੀ ਵਿਜੀਲੈਂਸ ਨੇ ਜਾਂਚ ਸ਼ੁਰੂ ਕੀਤੀ ਹੈ bikram singh majithia ਦੇ ਉੱਤੇ, ਕਿਤੇ ਤੁਹਾਡੇ ਘਰ ਦੇ ਬਾਕੀ ਜੀਆਂ ਵੱਲ ਨੂੰ ਨਾ ਆ ਤੁਰੇ। ਇਹ ਫਿਕਰ ਤੁਹਾਨੂੰ ਇੰਨਾ ਜ਼ਿਆਦਾ ਸਤਾ ਰਿਹਾ ਕਿ ਤੁਸੀਂ ਸਵੇਰੇ ਸਵੇਰੇ ਉੱਠ ਕੇ ਇਹ ਟਵੀਟ ਕਰਨੇ ਸ਼ੁਰੂ ਕਰ ਦਿੰਦੇ ਹੋ ਕਿ ਪੰਜਾਬ ਦੇ ਵਿੱਚ ਐਮਰਜੈਂਸੀ ਲੱਗੀ, ਪੰਜਾਬ ਦੇ ਵਿੱਚ ਐਮਰਜੈਂਸੀ ਲੱਗੀ। ਐਮਰਜੈਂਸੀ ਤਾਂ ਉਦੋਂ ਲੱਗੀ ਸੀ ਜਦੋਂ ਸ਼ਾਂਤਮਈ ਲੋਕਾਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ ਤੁਸੀਂ ਮਰਵਾਈਆਂ ਸੀ ਕੋਟਕਪੂਰੇ ਦੇ ਵਿੱਚ, ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਛਡਾਏ, ਉਹਨਾਂ ਦੇ ਉੱਤੇ ਡਾਂਗਾਂ ਵਰ੍ਹਾਈਆਂ, ਗੋਲੀਆਂ ਚਲਾਈਆਂ, ਉਹ ਐਮਰਜੈਂਸੀ ਸੀ। ਤੁਹਾਡੀ ਕੰਪਨੀ ਦੀਆਂ ਬੱਸਾਂ ਦੰਦਰਾਉਂਦੀਆਂ ਹੋਈਆਂ ਪੰਜਾਬ ਦੀਆਂ ਸੜਕਾਂ ਦੇ ਉੱਤੇ ਲੋਕਾਂ ਨੂੰ ਮਿੱਧਦੀਆਂ ਫਿਰਦੀਆਂ ਸੀ, ਉਹ ਐਮਰਜੈਂਸੀ ਸੀ। ਕਿਸ ਕਿਸਮ ਦੇ ਘੁਟਾਲੇ ਹੋਏ, ਅਨਾਜ ਘੁਟਾਲਾ ਕਿਸੇ ਨੂੰ ਭੁੱਲਿਆ? ਅੱਜ ਤੱਕ ਉਹਦਾ ਤੁਸੀਂ ਜਵਾਬ ਦਿੱਤਾ? ਕਿਸੇ ਨੂੰ ਕੋਈ ਚੇਤਾ ਨਹੀਂ। ਇਰੀਗੇਸ਼ਨ ਘੁਟਾਲਾ ਤੁਹਾਡੇ ਸਮੇਂ ਦੇ ਉੱਤੇ ਹੋਇਆ। ਤੁਸੀਂ ਇਹ ਚਾਹੁੰਦੇ ਸੀ ਜਿੰਨੇ ਘੁਟਾਲੇ ਨੇ ਉਹ ਜਿਉਂ ਦੇ ਤਿਉਂ ਦੱਬ ਦਿੱਤੇ ਜਾਣ। ਮੌਜੂਦਾ ਸਰਕਾਰ ਨੇ ਉਹ ਦੱਬਣੇ ਨਹੀਂ। ਇਸੇ ਕਰਕੇ ਤੁਹਾਨੂੰ ਤਕਲੀਫ ਜਿਹੜੀ ਜ਼ਿਆਦਾ ਹੋ ਰਹੀ ਹੈ ਕਿ ਕਿਤੇ ਇਹ ਜਾਂਚ ਹੋਰ ਅੱਗੇ ਨਾ ਤੁਰ ਪਏ।
ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਸੱਤਾਧਾਰੀ ਭਾਜਪਾ ਤੇ ਮੁੱਖ ਵਿਰੋਧੀ ਪਾਰਟੀ ਕਾਂਗਰਸ ਤੇ ਤਿੱਖਾ ਸ਼ਬਦੀ ਹਮਲਾ ਕੀਤਾ। ਕੇਜਰੀਵਾਲ ਨੇ ਦੋਵਾਂ ਵਿਚਕਾਰ ਸਬੰਧਾਂ ਦੀ ਤੁਲਨਾ ਪ੍ਰੇਮੀ ਜੋੜੇ ਨਾਲ ਕੀਤੀ ਹੈ, ਜੋ ਸਮਾਜਿਕ ਡਰ ਕਾਰਨ ਬਾਹਰ ਨਹੀਂ ਆ ਸਕਦੇ। ਉਹਨਾਂ ਨੇ ਭਾਜਪਾ ਮੰਤਰੀ ਦੇ ਪੁੱਤਰ ਅਤੇ ਕਾਂਗਰਸੀ ਲੀਡਰਾਂ ਨਾਲ ਜੁੜੇ ਮਨਰੇਗਾ ਭ੍ਰਿਸ਼ਟਾਚਾਰ ਨਾਲ ਇਸ਼ਾਰਾ ਕਰਦੇ ਹੋਏ ਦੋਵੇਂ ਪਾਰਟੀਆਂ ਦੀ ਨਿੰਦਿਆ ਕੀਤੀ ਹੈ।
ਗੁਜਰਾਤ ਜੋੜੋ ਅਭਿਆਨ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਗੁਜਰਾਤ ਪਹੁੰਚੇ। ਇੱਥੇ ਅਹਿਮਦਾਬਾਦ ਵਿੱਚ ਇੱਕ ਰਾਜ ਵਿਆਪੀ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ, ਜਿਸ ਦਾ ਉਦੇਸ਼ 2027 ਦੀਆਂ ਗੁਜਰਾਤ ਵਿਧਾਨ ਸਭਾ ਚੋਣਾਂ ਹਨ। ਗੁਜਰਾਤ ਜੋੜੋ ਮੁਹਿੰਮ ਦੀ ਸ਼ੁਰੂਆਤ ਤੇ ਭੀੜ ਨੂੰ ਸੰਬੋਧਨ ਕਰਦੇ ਹੋਏ ਕੇਜਰੀਵਾਲ ਨੇ ਕਿਹਾ ਕਿ ਵਿਸਾਵਦਰ ਉਪਚੋਣ ਵਿੱਚ ਗੋਪਾਲ ਇਟਾਲੀਆ ਦੀ ਜਿੱਤ ਸਿਰਫ ਇੱਕ ਜਿੱਤ ਨਹੀਂ, ਇਹ ਇੱਕ ਬ੍ਰਹਮ ਸੰਦੇਸ਼ ਸੀ। ਆਮ ਤੌਰ ਤੇ ਸੱਤਾ ਵਿੱਚ ਪਾਰਟੀ ਉਪਚੋਣਾਂ ਜਿੱਤਦੀ ਹੈ, ਪਰ ਇਟਾਲੀਆ ਦੀ ਜਿੱਤ 2022 ਵਿੱਚ ਆਮ ਆਦਮੀ ਪਾਰਟੀ ਉਮੀਦਵਾਰ ਨਾਲੋਂ 3 ਗੁਣਾ ਵੱਡੀ ਸੀ। ਉਹਨਾਂ ਕਿਹਾ ਕਿ ਇਹ ਭਗਵਾਨ ਦਾ ਆਸ਼ੀਰਵਾਦ ਹੈ। ਇਸ ਦੌਰਾਨ ਸੱਤਾਧਾਰੀ ਭਾਜਪਾ ਤੇ ਮੁੱਖ ਵਿਰੋਧੀ ਪਾਰਟੀ ਕਾਂਗਰਸ ਤੇ ਹਮਲਾ ਬੋਲਦੇ ਹੋਏ ਕੇਜਰੀਵਾਲ ਨੇ ਦੋਵਾਂ ਦੇ ਰਿਸ਼ਤੇ ਦੀ ਤੁਲਨਾ ਪ੍ਰੇਮੀ ਜੋੜੇ ਨਾਲ ਕੀਤੀ। ਉਹਨਾਂ ਕਿਹਾ ਕਿ ਇਹਨਾਂ ਦਾ ਆਪਸ ਵਿੱਚ ਸੰਬੰਧ ਵੀ ਹੈ, ਪਰ ਦੁਨੀਆ ਦੇ ਡਰ ਤੋਂ ਸਾਹਮਣੇ ਨਹੀਂ ਆ ਰਹੇ।
मैं किसी से पूछ रहा था, मैंने कहा, ये कांग्रेस और बीजेपी का रिश्ता क्या कहलाता है? क्या ये भाई बहन का रिश्ता है या ये पति पत्नी का रिश्ता है? आपको क्या लगता है? ये ना भाई बहन का रिश्ता है और ना ये पति पत्नी का रिश्ता है। ये प्रेमी और प्रेमिका का रिश्ता है जो छुप छुप के मिलते हैं। ये छुप छुप के मिलते हैं, ये चोरी चोरी मिलते हैं, समाज के डर से। समाज इनकी शादी स्वीकार नहीं करता, तो ये छुप छुप के मिलते हैं, चोरी चोरी मिलते हैं, चोरी चोरी सब कुछ करते हैं। ये प्रेमी और प्रेमिका का रिश्ता है, इनसे बच के रहना, दोनों बहुत खतरनाक है।
ਉਹਨਾਂ ਨੇ ਭਾਜਪਾ ਮੰਤਰੀ ਦੇ ਪੁੱਤਰਾਂ, ਕਾਂਗਰਸੀ ਨੇਤਾਵਾਂ ਨਾਲ ਜੁੜੇ ਮਨਰੇਗਾ ਕੰਮਾਂ ਵਿੱਚ ਹਾਲ ਹੀ ਵਿੱਚ ਸਾਹਮਣੇ ਆਏ ਭ੍ਰਿਸ਼ਟਾਚਾਰ ਦੇ ਘੁਟਾਲਿਆਂ ਵੱਲ ਇਸ਼ਾਰਾ ਕਰਦੇ ਹੋਏ ਦੋਵਾਂ ਪਾਰਟੀਆਂ ਦੀ ਨਿੰਦਾ ਕੀਤੀ।
ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਮਾਮਲੇ 'ਚ ਜਗਰਾਉਂ ਦੇ 4 ਪਿੰਡਾਂ ਵੱਲੋਂ ਵੱਡਾ ਫੈਸਲਾ ਲਿਆ ਗਿਆ। ਲੋਕ ਸਰਕਾਰ ਦੀ ਇਸ ਨੀਤੀ ਦਾ ਵਿਰੋਧ ਕਰ ਰਹੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਹ ਮਰ ਜਾਣਗੇ ਪਰ ਆਪਣੀ ਜ਼ਮੀਨ ਦਾ ਇੱਕ ਮਰਲਾ ਵੀ ਐਕਵਾਇਰ ਨਹੀਂ ਹੋਣ ਦੇਣਗੇ। ਇਸ ਤੇ ਚੱਲਦੇ ਕਾਂਗਰਸੀ ਵਿਧਾਇਕ ਨੇ ਪ੍ਰਗਟ ਸਿੰਘ ਨੇ ਸਰਕਾਰ ਤੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਮਾਮਲੇ ਤੇ ਚੁੱਪ ਕਿਉਂ ਨੇ?
ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਲਿਆਈ ਗਈ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਹੋ ਰਿਹਾ ਹੈ। ਹਾਲਾਂਕਿ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਨੀਤੀ ਬਹੁਤ ਵੱਡੀ ਫਾਇਦੇਮੰਦ ਨੀਤੀ ਹੈ, ਪਰ ਪੰਜਾਬ ਸਰਕਾਰ ਦੇ ਵਿਰੋਧੀ ਪਾਰਟੀਆਂ ਦੇ ਆਗੂਆਂ ਵੱਲੋਂ ਇਸ ਨੀਤੀ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਤੇ ਇਸ ਨੀਤੀ ਦੇ ਲਿਆਉਣ ਤੇ ਪੰਜਾਬ ਸਰਕਾਰ ਦੀ ਨਿੰਦਾ ਕੀਤੀ ਜਾ ਰਹੀ ਹੈ। ਵਿਰੋਧੀ ਆਗੂਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਨੀਤੀ ਸਿਰਫ ਦਿੱਲੀ ਦੇ ਆਕਾਵਾਂ ਨੂੰ ਖੁਸ਼ ਕਰਨ ਲਈ ਲਿਆਂਦੀ ਗਈ ਹੈ ਤੇ ਪੰਜਾਬ ਦਾ ਇਸ ਵਿੱਚ ਕੋਈ ਫਾਇਦਾ ਨਹੀਂ। ਹੁਣ ਇਸ ਤੇ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਹੋਰ ਮੁੱਦਿਆਂ 'ਚ ਉਲਝਾ ਕੇ ਪੰਜਾਬ ਦੀਆਂ ਜ਼ਮੀਨਾਂ ਚੁੱਪਚਾਪ ਲੁੱਟਣ ਦੀ ਤਿਆਰੀ ਕੀਤੀ ਜਾ ਰਹੀ ਹੈ। ਉਹਨਾਂ ਇਸ ਮਾਮਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਵਾਲ ਖੜ੍ਹੇ ਕਰਦੇ ਹੋਏ ਕਿਹਾ ਕਿ ਮੁੱਖ ਮੰਤਰੀ ਮਾਨ ਸਾਹਿਬ ਇਸ ਗੱਲ ਤੇ ਚੁੱਪ ਕਿਉਂ ਨੇ?
ਸੋ ਮੇਰੀ ਇਹਨਾਂ ਨੂੰ ਇੱਕ ਬੇਨਤੀ ਵੀ ਆ ਔਰ ਉਹਦੇ ਨਾਲ ਨਾਲ ਮੈਂ ਭਗਵੰਤ ਮਾਨ ਨੂੰ ਇਹ ਵੀ ਅਪੀਲ ਕਰੂੰਗਾ, ਇੱਕ ਇਹਦੇ ਲਈ ਸਪੈਸ਼ਲ ਸੈਸ਼ਨ ਔਰ ਉਹਦੇ ਨਾਲ ਇੱਕ ਆਲ ਪਾਰਟੀ ਮੀਟਿੰਗ, ਜਿਹਦੇ ਵਿੱਚ ਪੰਚਾਇਤਾਂ ਦੇ ਨੁਮਾਇੰਦੇ ਵੀ ਹੋਣ, ਆ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਇਹਨਾਂ ਦੇ ਨੁਮਾਇੰਦੇ ਵੀ ਹੋਣ, ਸਾਨੂੰ ਵੀ ਉਹਦੇ ਵਿੱਚ ਬੁਲਾਇਆ ਜਾਵੇ ਤਾਂ ਕਿ ਇਹਦੇ ਤੇ ਡਿਬੇਟ ਕਰਕੇ, ਡਿਸਕਸ਼ਨ ਕਰਕੇ, ਕਿਉਂਕਿ ਇਹਦੇ ਤੇ ਕੋਈ ਰੂਲ ਫੋਲੋ ਨਹੀਂ ਹੋਇਆ। 2013 ਦੀ ਜਿਹੜੀ ਗਵਰਨਮੈਂਟ ਆਫ ਇੰਡੀਆ the policy ਆ, ਜਿਹਦੇ ਵਿੱਚ ਇੰਪੈਕਟ ਅਸੈਸਮੈਂਟ ਰਿਪੋਰਟ ਜਿਹੜੀ ਆ ਉਹ ਕੋਈ ਨਹੀਂ ਲਈ ਗਈ, ਐਨਵਾਇਰਮੈਂਟ ਰਿਪੋਰਟ ਕੋਈ ਨਹੀਂ ਲਈ ਗਈ, ਪੰਚਾਇਤਾਂ ਦੇ ਮਤੇ ਨਹੀਂ ਪਵਾਏ ਗਏ ਜਿੱਥੇ 70% ਲੋਕਾਂ ਨੇ ਉਹਦੀ ਸਹਿਮਤੀ ਦੇਣੀ ਹੁੰਦੀ ਆ। ਇਹਦਾ ਮਤਲਬ ਇਹ ਹੋਇਆ ਕਿ ਸਿਰਫ ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦਾ ਉਜਾੜਾ ਕਰਨ ਦੀ ਜਿਹੜੀ ਆ ਸਾਜ਼ਿਸ਼ ਜਿਹੜੀ ਆ, ਉਹਦੇ ਤਹਿਤ ਇਹ ਸਾਰਾ ਕੁਝ ਹੋ ਰਿਹਾ। ਅਸੀਂ ਇਹ ਹੋਣ ਨਹੀਂ ਦੇਵਾਂਗੇ ਔਰ ਜਿੱਥੇ ਤੱਕ ਵੀ ਜਾਣਾ ਪਿਆ, ਪਾਰਟੀ ਲੈਵਲ ਤੋਂ ਉੱਤੇ ਉੱਠ ਕੇ, ਸਾਰੇ ਬੰਦਿਆਂ ਨਾਲ ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਅਸੀਂ ਇਹਦੇ ਲਈ ਸੰਘਰਸ਼ ਵੀ ਕਰਾਂਗੇ ਔਰ ਇਹਨਾਂ ਨੂੰ ਇੱਥੇ ਤੱਕ ਆਉਣ ਨਹੀਂ ਦੇਵਾਂਗੇ। ਵੈਸੇ ਤਾਂ ਇਹ ਸਾਲ ਡੇਢ ਸਾਲ ਮੈਂ ਕਹਿੰਦਾ ਭਗਵੰਤ ਮਾਨ ਜੀ ਤੁਸੀਂ ਨੋਟੀਫਿਕੇਸ਼ਨ ਇਹਦੀ ਨਾ ਕਰੋ, ਨਹੀਂ ਤਾਂ ਆਉਣ ਵਾਲੀ ਸਰਕਾਰ ਜਿਹੜੀ ਆ ਉਹ ਬਿਲਕੁਲ ਇਹਦੀ ਡੀ ਨੋਟੀਫਾਈ ਕੀਤਾ ਜਾਊਗਾ ਔਰ ਕਿਸੇ ਦਾ ਵੀ 1 ਇੰਚ ਜ਼ਮੀਨ ਜਿਹੜੀ ਆ ਉਹ ਕਿਤੇ ਵੀ ਇਸ ਤਰ੍ਹਾਂ ਦੀ ਲੈਂਡ ਪੂਲਿੰਗ ਦੇ ਵਿੱਚ ਨਹੀਂ ਆਉਣ ਦਿੱਤੀ ਜਾਊ।
ਵਿਧਾਨ ਸਭਾ 'ਚ ਵੀ ਮੁੱਦਾ ਚੱਕਿਆ ਜਾਵੇਗਾ?
ਬਿਲਕੁਲ ਵਿਧਾਨ ਸਭਾ 'ਚ ਵੀ ਚੱਕਾਂਗੇ ਔਰ ਬਿਲਕੁਲ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਅੱਜ ਮੈਨੂੰ ਮੰਗ ਪੱਤਰ ਦਿੱਤਾ ਔਰ ਮੈਂ ਵੀ ਇਹਦੇ 'ਚ ਡਿਟੇਲ ਲੈਟਰ ਲਾ ਕੇ ਤਾਂ ਕਿ ਇਹਦੀ ਟੈਕਨੀਕਲਟੀ ਵੀ ਪੂਰੀ ਹੋ ਜਾਵੇ, ਤਾਂ ਕਿ ਜਿਹੜੇ ਉੱਥੇ ਬਿਊਰੋਕਰੈਟਸ ਆ ਉਹਨਾਂ ਨੂੰ ਇਸ ਗੱਲ ਦੀ ਸਮਝ ਹੋਵੇ ਵੀ ਕਿਸਾਨਾਂ ਨੂੰ ਹਰ ਚੀਜ਼ ਦਾ ਪਤਾ ਹੈਗਾ ਔਰ ਕਿਸਾਨਾਂ ਦੇ ਨਾਲ ਅਸੀਂ ਜਿਹੜਾ ਉਹ ਖੜੇ ਹੈਗੇ ਆ, ਇਦਾਂ ਦਾ ਕੰਮ ਹੋਣ ਨਹੀਂ ਦੇਣਾ ਔਰ ਨਾ ਕਿਤੇ ਡਿਮਾਂਡ ਹੈ ਇਸ।
ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਇਸ ਨੀਤੀ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਇਸ ਨੀਤੀ ਤਹਿਤ ਲੁਧਿਆਣਾ, ਅੰਮ੍ਰਿਤਸਰ ਤੇ ਮੋਹਾਲੀ ਵਿੱਚ ਵੀ ਜ਼ਮੀਨਾਂ ਅਕਵਾਇਰ ਕੀਤੀਆਂ ਜਾਣੀਆਂ ਨੇ। ਪੰਜਾਬ ਸਰਕਾਰ ਵੱਲੋਂ ਇਸ ਨੀਤੀ ਨੂੰ ਅਰਬਨ ਵਿਕਾਸ ਦਾ ਨਾਂ ਦਿੱਤਾ ਜਾ ਰਿਹਾ ਹੈ।
ਦਲਜੀਤ ਦੋਸਾਂਝ ਵੱਲੋਂ ਫਿਲਮ ਸਰਦਾਰ ਜੀ 3 ਚ ਪਾਕਿਸਤਾਨ ਹਾਨੀਆ ਆਮਿਰ ਨਾਲ ਕੰਮ ਕਰਨ ਦਾ ਵਿਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ। ਹੁਣ ਦਿਲਜੀਤ ਦੋਸਾਂਝ ਦੇ ਹੱਕ 'ਚ ਕਾਫੀ ਆਵਾਜ਼ਾਂ ਬੁਲੰਦ ਹੋਈਆਂ ਹਨ। ਪੰਜਾਬੀ ਸੂਫੀ ਗਾਇਕ ਅਤੇ ਭਾਜਪਾ ਦੇ ਸੰਸਦ ਮੈਂਬਰ ਹੰਸਰਾਜ ਹੰਸ ਨੇ ਦੱਸਿਆ ਕਿ ਦਿਲਜੀਤ ਦੋਸਾਂਝ ਦੇ ਨਾਲ ਮੈਂ ਡਟ ਕੇ ਖੜਿਆ ਤੇ ਦੂਜੇ ਪਾਸੇ ਉਹਨਾਂ ਕਿਹਾ ਕਿ ਪਾਕਿਸਤਾਨ ਦੇ ਲੋਕ ਚੰਗੇ ਨੇ।
ਹੁਣ ਜੇ ਤੇ ਦਲਜੀਤ ਜੀ ਹੁਣ ਫਿਲਮ ਬਣਾਉਂਦੇ ਜੰਗ ਦੇ ਤੋਂ ਬਾਅਦ ਜਾਂ ਇਹਨਾਂ ਦਿਨਾਂ 'ਚ ਹੀ, ਤੇ ਫਿਰ ਅਲੱਗ। ਉਹਨੂੰ ਕੀ ਪਤਾ ਸੀ, ਨਾ ਪ੍ਰੋਡਿਊਸਰਸ ਨੂੰ ਪਤਾ, ਨਾ ਦਲਜੀਤ ਜੀ ਨੂੰ ਪਤਾ। ਔਰ ਐਡਾ ਹੰਬਲ ਆਦਮੀ ਉਹ, ਉਹਨੇ ਬੜੇ ਸ਼ੌਕ ਨਾਲ ਉਹ ਕੰਮ ਕੀਤਾ ਹੋਏਗਾ। ਮੈਂ ਉਹਨਾਂ ਨੂੰ ਪੁਰਾਣਾ ਜਾਣਦਾ। ਇੱਕ ਆਵਾਜ਼ ਪੰਜਾਬ ਦੀ ਪ੍ਰੋਗਰਾਮ ਪੰਜਾਬੀ 'ਚ ਰਿਐਲਿਟੀ ਸ਼ੋਅ ਪਹਿਲੀ ਵਾਰੀ ਮੈਂ ਸਟਾਰਟ ਕੀਤਾ ਸੀ, ਉਹਦੇ ਵਿੱਚ ਉਹ ਐਂਕਰ ਦੇ ਤੌਰ 'ਤੇ ਆਉਂਦੇ ਹੁੰਦੇ ਸੀ। ਮੈਨੂੰ ਉਦੋਂ ਦਾ ਯਾਦ ਹੈ, ਕੋਈ ਕੰਮ ਕਹਿ ਦਈਏ ਉਹਨਾਂ ਨੇ ਕਦੀ ਨਾ ਨਹੀਂ ਸੀ ਕੀਤੀ। ਐਂਕਰਿੰਗ ਕਰਦੇ ਸੀ, ਹੋਰ ਵੀ ਕਈ ਕੰਮ ਕਰੀ ਜਾਂਦੇ ਹੁੰਦੇ। ਇੱਕ ਦਿਨ ਚੰਗੀ ਭਲੀ ਅੰਗਰੇਜ਼ੀ ਬੋਲੀ ਜਾਵੇ, ਮੈਂ ਕਿਹਾ ਅੰਗਰੇਜ਼ੀ ਆਉਂਦੀ? ਕਹਿੰਦਾ ਲੈ ਫਲੂਐਂਟਲੀ। ਉਹਦੇ ਵਿੱਚ ਇੱਕ ਜਜ਼ਬਾ ਸੀ, ਇੱਕ ਮੈਨੀਫੈਸਟ ਦਾ ਵੀ ਉਹ ਜ਼ਿਕਰ ਕਰਦੇ ਆ, ਜਿੱਦਾਂ ਦਾ ਪੋਜ਼ੀਟਿਵ ਸੋਚਦਾ ਉੱਦਾਂ ਦਾ ਘਟਦਾ, ਉਹਦੇ ਮੁਕੱਦਰ 'ਚ ਸੀਗਾ। ਪਰ ਸਾਨੂੰ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਕਿ ਕਿੱਥੇ ਬੰਦਾ ਪਹੁੰਚ ਗਿਆ। ਸਾਰੇ ਹੀ ਰਿਕਾਰਡ ਤੋੜਤੇ ਉਹਨੇ। ਗੋਰਿਆਂ ਦੇ ਸ਼ੋਅ ਦੇਖਦੇ ਸੀ ਆਪਾਂ, ਤੇ ਉਦੋਂ ਵੀ ਤਾਂ ਆਪਾਂ ਇੰਨਾ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ। ਤੇ ਜੇ ਆਪਣੇ 'ਚ ਕੋਈ ਬੰਦਾ ਪੈਦਾ ਹੋ ਗਿਆ, ਐ ਭਾਰਤ ਵਾਸੀਓ, ਐ ਪੰਜਾਬੀਓ, ਉਹਨਾਂ ਨੂੰ ਕ੍ਰਿਟਿਸਾਈਜ਼ ਕਰਨ ਦੀ ਬਜਾਏ, ਆਹ ਟਰੋਲ ਸ਼ਰੋਲ ਜੋ ਵੀ ਵਟਐਵਰ ਕਰਦੇ ਆ ਤੁਸੀਂ, ਇਹ ਕਰਨ ਦੀ ਬਜਾਏ ਉਹਨੂੰ ਪਿਆਰ ਕਰੋ, ਉਹ ਪਿਆਰ ਦੇ ਕਾਬਿਲ ਆ। ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਜਦੋਂ ਫਿਲਮ ਬਣ ਰਹੀ ਸੀ ਕਿ ਕੁਝ ਐਸੇ ਹਾਲਾਤ ਆ ਜਾਣਗੇ। ਲੇਕਿਨ ਇਸ ਖਿੱਤੇ ਦੀ ਬਦਕਿਸਮਤੀ ਆ, ਕਈ ਵਾਰੀ ਸਾਡੇ ਪ੍ਰਾਈਮ ਮਿਨਿਸਟਰ ਬੱਸਿਸ ਲੈ ਕੇ ਗਏ ਵਾਜਪਾਈ ਸਾਹਿਬ, ਹੁਣ ਮੌਜੂਦਾ prime minister Sahib out of the way ਜਾ ਕੇ ਸ਼ਾਇਦ ਅਫਗਾਨਿਸਤਾਨ ਜਾਂ ਕਿਤੇ ਹੋਰ ਗਏ ਸੀ, ਉੱਥੇ ਲਾਹੌਰ ਜਹਾਜ਼ ਲਾ ਲਿਆ ਸੀ। ਮੀਆਂ ਸਾਹਿਬ ਦੇ ਉਹ ਗਏ, ਬੇਟੀ ਨੂੰ ਪਿਆਰ ਦਿੱਤਾ, ਮਾਂ ਤੋਂ ਆਸ਼ੀਰਵਾਦ ਲਿਆ। ਬਦਕਿਸਮਤੀ ਹੈ ਕਿ ਉੱਥੇ ਪਾਕਿਸਤਾਨੀ ਨਹੀਂ ਮਾੜੇ, ਆਵਾਮ ਨਹੀਂ ਮਾੜਾ, ਪਾਕਿਸਤਾਨ ਵੀ ਨਹੀਂ ਮਾੜਾ, ਉੱਥੇ ਦਾ ਸਿਸਟਮ ਜਿਹੜਾ ਆ ਉਹ ਫੌਜੀ ਚਲਾਉਂਦੇ ਆ।
ਇੰਡੀਗੋ ਏਅਰਲਾਈਨਸ ਨੇ 2 ਜੁਲਾਈ ਤੋਂ ਆਦਮਪੁਰ ਤੋਂ ਮੁੰਬਈ ਵਿਚਕਾਰ ਸਿੱਧੀ ਉਡਾਨ ਸੇਵਾ ਸ਼ੁਰੂ ਕਰ ਦਿੱਤੀ ਹੈ। ਇਸ ਨਵੀਂ ਹਵਾਈ ਸੇਵਾ ਨੂੰ ਪੰਜਾਬ ਦੇ ਲੋਕ, ਖਾਸ ਕਰਕੇ ਸਿੱਖ ਭਾਈਚਾਰੇ ਲਈ ਬਹੁਤ ਹੀ ਮਹੱਤਵਪੂਰਨ ਕਦਮ ਮੰਨਿਆ ਜਾ ਰਿਹਾ ਹੈ।
ਇੰਡੀਗੋ ਏਅਰਲਾਈਨਜ਼ ਨੇ 2 ਜੁਲਾਈ 2025 ਤੋਂ ਆਦਮਪੁਰ ਹਵਾਈ ਅੱਡੇ ਤੋਂ ਮੁੰਬਈ ਲਈ ਸਿੱਧੀ ਉਡਾਨ ਸ਼ੁਰੂ ਕਰ ਦਿੱਤੀ। ਇਸ ਉਡਾਨ ਨਾਲ ਸਿੱਖ ਸ਼ਰਧਾਲੂਆਂ ਨੂੰ ਵੱਡਾ ਫਾਇਦਾ ਹੋਵੇਗਾ, ਕਿਉਂਕਿ ਇਸ ਨਾਲ ਤਖਤ ਸ੍ਰੀ ਹਜ਼ੂਰ ਸਾਹਿਬ ਜਾਣ ਵਾਲੇ ਸ਼ਰਧਾਲੂਆਂ ਦੀ ਯਾਤਰਾ ਆਸਾਨ ਹੋ ਜਾਵੇਗੀ। 2 ਜੁਲਾਈ ਨੂੰ ਯਾਤਰੀਆਂ ਨੂੰ ਲੈ ਕੇ ਪਹਿਲੀ ਉਡਾਨ ਦੁਪਹਿਰ ਵੇਲੇ ਮੁੰਬਈ ਤੋਂ ਚੱਲ ਕੇ ਆਦਮਪੁਰ ਹਵਾਈ ਅੱਡੇ ਤੇ ਉਤਰੀ। ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਨੇ ਇਸ ਨੂੰ ਸਿੱਖ ਸ਼ਰਧਾਲੂਆਂ ਦੀ ਸਾਲਾਂ ਪੁਰਾਣੀ ਮੰਗ ਦੀ ਪੂਰਤੀ ਦੱਸਿਆ। ਇਸ ਉਡਾਨ 'ਚ ਸਵਾਰ ਯਾਤਰੀਆਂ ਵੱਲੋਂ ਖੁਸ਼ੀ ਜਤਾਈ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਰਸਤਾ ਬਹੁਤ ਆਸਾਨ ਹੋ ਗਿਆ ਹੈ। ਉਹਨਾਂ ਕਿਹਾ ਕਿ ਪਹਿਲਾਂ ਪੰਜਾਬ ਦੇ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੱਕ ਪਹੁੰਚਣਾ ਬਹੁਤ ਮੁਸ਼ਕਲ ਸੀ, ਖਾਸ ਕਰਕੇ ਬਜ਼ੁਰਗ ਸ਼ਰਧਾਲੂਆਂ ਲਈ, ਕਿਉਂਕਿ ਇੱਥੋਂ ਕੋਈ ਸਿੱਧੀ ਉਡਾਨ ਨਹੀਂ ਸੀ।
Journey was good, the flight was good, so everything was good.
पहले जब आते थे मुंबई से अमृतसर उतरते थे, अब सीधा जलंधर में। कहाँ से कहाँ जाओगे अभी आप?
No, I am going to Jalandhar first time.
First time Jalandhar में आए हो?
Yes.
सफ़र कैसा रहा आपका? स्टाफ किस तरह से है?
No, staff was nice, crew was nice. This is the first flight. We know that yesterday only.
ये Central government ने जो जो सुविधा दी है, इसको किस तरह?
Yeah. I guess the first time, this is the first flight central government has allowed them, so it's good for us.
ਬਹੁਤ ਵਧੀਆ ਉਪਰਾਲਾ ਹੈ ਦੁਆਬਾ ਰੀਜਨ ਲਈ ਤਾਂ ਬਹੁਤ ਹੀ ਵਧੀਆ ਹੈ, ਹੈਂਡਲੂਮ ਇੰਡਸਟਰੀ ਲਈ, ਸਪੋਰਟਸ ਇੰਡਸਟਰੀ, ਸਾਰੀ ਇੰਡਸਟਰੀ ਲਈ, ਜਲੰਧਰ ਲਈ।
ਜਾਣੀ ਵਪਾਰੀ ਵਰਗ ਲਈ ਕਾਫੀ ਸੁਖਾਲਾ ਹੋ ਗਿਆ ਹੁਣ।
ਵਪਾਰੀ ਵਰਗ ਲਈ ਵੀ ਹੈ, ਫੈਮਲੀਜ਼ ਲਈ ਵੀ ਹੈ।
ਜਿਨ੍ਹਾਂ ਨੇ ਮੱਥਾ ਟੇਕਣ ਜਾਣਾ ਨੰਦੇੜ ਸਾਹਿਬ।
ਬਹੁਤ ਬਹੁਤ ਵਧੀਆ। ਸ਼ਿਰਡੀ ਜਾਣਾ, ਨੰਦੇੜ ਸਾਹਿਬ ਜਾਣਾ ਹੈ, ਹਾਜੀ ਅਲੀ ਜਾਣਾ ਹੈ ਜਾਂ ਸਿੱਧੀ ਵਿਨਾਇਕ ਜਾਣਾ ਹੈ, ਬਹੁਤ ਵਧੀਆ ਸਾਡੇ ਲਈ। ਪਲੱਸ ਸਾਡੀ ਸਾਰੀ ਇੰਡਸਟਰੀ, ਸਾਰੀ ਬਾਲੀਵੁੱਡ ਇੰਡਸਟਰੀ, ਸਿੰਗਰਸ ਵਗੈਰਾ ਬੜੇ ਟਰੈਵਲ ਕਰਦੇ ਹੈ ਤੇ ਬਹੁਤ ਅੱਛਾ ਸਟੈਪ ਹੈ, ਬਹੁਤ ਅੱਛਾ, ਬਹੁਤ ਐਪਰੀਸ਼ੀਏਬਲ ਸਟੈਪ ਹੈ।
ਸਟਾਫ ਦੀ ਗੱਲ ਕਰਾਂ, ਸਟਾਫ ਕਿਦਾਂ ਦਾ?
ਬਹੁਤ ਬਹੁਤ ਅੱਛਾ, ਬਹੁਤ ਅੱਛਾ ਕੋਆਪਰੇਟਿਵ।
ਫਰੈਂਡਲੀ ਸਟਾਫ ਹੈ?
ਇੰਡੀਗੋ ਦਾ ਬਹੁਤ ਵਧੀਆ ਸ਼ੁਰੂ ਤੋਂ ਹੀ ਹੈ, ਇੰਨੀ ਮਾਰਕੀਟ ਕੈਪਚਰ ਹੈ, ਮੇਜਰ ਡੋਮੈਸਟਿਕ ਪਲੇਅਰ ਹੈ ਇਸ ਟਾਈਮ।
ਇੰਡੀਗੋ ਦੀ ਇਹ ਸਿੱਧੀ ਉਡਾਨ ਲਗਭਗ 2.5 ਘੰਟੇ ਦੀ ਹੋਵੇਗੀ। ਇੰਡੀਗੋ ਏਅਰਲਾਈਨ ਦੀ ਫਲਾਈਟ ਨੰਬਰ 6C5931 ਦੁਪਹਿਰ 12:55 ਤੇ ਮੁੰਬਈ ਤੋਂ ਉਡਾਨ ਭਰੇਗੀ ਤੇ 3:15 ਤੇ ਆਦਮਪੁਰ ਪਹੁੰਚ ਜਾਵੇਗੀ। ਆਦਮਪੁਰ ਤੋਂ ਫਲਾਈਟ ਨੰਬਰ 6C5932 ਦੁਪਹਿਰ 3:50 ਤੇ ਉਡਾਨ ਭਰੇਗੀ ਅਤੇ 6:30 ਤੇ ਮੁੰਬਈ ਪਹੁੰਚ ਜਾਵੇਗੀ।
ਅਕਸਰ ਹੀ ਵਿਦੇਸ਼ ਭੇਜਣ ਦੇ ਨਾਂ ਤੇ ਲੋਕਾਂ ਵੱਲੋਂ ਧੋਖਾਧੜੀ ਕੀਤੀ ਜਾਂਦੀ ਹੈ। ਪਹਿਲਾਂ ਅਜਿਹਾ ਵਿਵਾਦ ਚੁੱਪ ਚਪੀਤੇ ਦੱਬ ਦਿੱਤਾ ਜਾਂਦਾ ਸੀ, ਪਰ ਅੱਜ ਕੱਲ੍ਹ ਦੀ ਪੀੜ੍ਹੀ ਇਸ ਨੂੰ ਜਨਤਕ ਕਰਕੇ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ। ਅਜਿਹਾ ਹੀ ਇੱਕ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ, ਜਿੱਥੇ ਯੂਕੇ ਗਏ ਲੜਕੇ ਨੇ ਉਸ ਦੀ ਪਤਨੀ ਵੱਲੋਂ ਗੰਭੀਰ ਇਲਜ਼ਾਮ ਲਗਾਏ ਹਨ ਕਿ ਉਸ ਦੇ ਸਹੁਰੇ ਪਰਿਵਾਰ ਨੇ ਉਸ ਦਾ ਪਿਤਾ ਨੇ ਪੈਸੇ ਲੈ ਕੇ ਇਹ ਵਿਆਹ ਕੀਤਾ ਸੀ।
ਫਰੀਦਕੋਟ ਸ਼ਹਿਰ ਦੀ ਕੁੜੀ ਵਿਦੇਸ਼ ਜਾਣ ਦੇ ਨਾਮ ਤੇ ਵੱਡੀ ਠੱਗੀ ਦਾ ਸ਼ਿਕਾਰ ਹੋ ਗਈ। ਉਸ ਵੱਲੋਂ ਆਪਣੇ ਪਤੀ ਤੇ ਸਹੁਰੇ ਪਰਿਵਾਰ ਤੇ ਵੱਡੇ ਦੋਸ਼ ਲਗਾਏ ਜਾ ਰਹੇ ਨੇ। ਲੜਕੀ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਸਦੇ ਸਹੁਰੇ ਪਰਿਵਾਰ ਵੱਲੋਂ ਉਸਦੇ ਪਿਤਾ ਦੇ ਪੈਸੇ ਹਥਿਆਉਣ ਲਈ ਵਿਆਹ ਕਰਵਾਇਆ ਗਿਆ ਸੀ। ਉਸਨੇ ਕਿਹਾ ਕਿ ਵਿਆਹ ਤੋਂ ਕੁਝ ਦਿਨ ਬਾਅਦ ਹੀ ਉਸਦੇ ਸਹੁਰੇ ਪਰਿਵਾਰ ਨੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਲੜਕੀ ਦੇ ਸਹੁਰੇ ਪਰਿਵਾਰ ਨੇ ਉਸਦੇ ਪਿਤਾ ਤੋਂ ਪੈਸੇ ਮੰਗਣ ਲਈ ਲੜਕੀ ਤੇ ਦਬਾਅ ਪਾਇਆ। ਇੱਥੋਂ ਤੱਕ ਕਿ ਲੜਕੀ ਦਾ ਪਤੀ ਉਸ ਨੂੰ ਯੂਕੇ ਵੀ ਲੈ ਗਿਆ, ਪਰ ਕੁਝ ਸਮੇਂ ਬਾਅਦ ਉਹ ਵਾਪਸ ਆ ਗਈ। ਇਸ ਲਈ ਲੜਕੀ ਵੱਲੋਂ ਆਪਣੇ ਸਹੁਰੇ ਪਰਿਵਾਰ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਲੇਕਿਨ ਜਿਵੇਂ ਮੈਰਿਜ ਹੋਈ, ਉਹਨਾਂ ਨੇ ਸਾਡੇ ਤੋਂ ਪੈਸੇ ਮੰਗਣੇ ਸ਼ੁਰੂ ਕਰਤੇ।
ਮੇਰਾ ਪ੍ਰੋਸੈਸ ਸੀਗਾ ਬਾਹਰ ਜਾਣ ਦਾ ਔਰ ਮੇਰੇ ਮੰਮੀ ਡੈਡੀ ਨੇ ਪਹਿਲੇ ਹੀ ਗੱਲ ਖੋਲ੍ਹੀ ਸੀਗੀ ਕਿ ਅਗਰ ਸਾਡੀ ਬੇਟੀ ਬਾਹਰ ਜਾਏਗੀ ਤਾਂ ਪੈਸਾ ਲੱਗੇਗਾ ਅਤੇ ਉਹ ਖਰਚਾ ਕਿਸ ਨੂੰ ਕਰਨਾ ਪਏਗਾ। ਉਹਨਾਂ ਨੇ ਕਿਹਾ ਵੀ ਨਹੀਂ, ਤੁਸੀਂ ਕੋਈ ਖਰਚਾ ਨਹੀਂ ਕਰੋਗੇ, ਸਾਰਾ ਖਰਚਾ ਅਸੀਂ ਕਰਾਂਗੇ। ਬਟ ਵਿਆਹ ਹੁੰਦੇ ਹੀ, ਵਿਆਹ ਦੇ ਵਿੱਚ ਕੁਛ ਨਹੀਂ ਮੰਗਿਆ, ਲੇਕਿਨ ਵਿਆਹ ਤੋਂ ਬਾਅਦ ਉਹਨਾਂ ਨੇ ਪੈਸੇ ਦੀ ਮੰਗ ਕਰਨੀ ਸ਼ੁਰੂ ਕਰਤੀ ਮੰਗ ਕਰਨੀ। ਅਤੇ ਮੈਂ ਪੱਗ ਫੇਰੇ ਦੀ ਰਸਮ 'ਤੇ ਇੱਥੇ 10 ਦਿਨ ਬਾਅਦ ਆਈ ਸੀਗੀ ਅਤੇ ਉਦੋਂ ਉਹਨਾਂ ਨੇ ਫੋਨ ਕੀਤਾ ਮੇਰੇ ਡੈਡੀ ਨੂੰ। ਮੇਰੇ ਡੈਡੀ ਨੂੰ ਫੋਨ ਕਰਕੇ ਕਿਹਾ ਕਿ ਤੁਸੀਂ 5 ਲੱਖ ਦਿਓ ਅਤੇ ਮੇਰੇ ਡੈਡੀ ਨੇ ਕਿਹਾ ਕਿ ਮੈਂ ਹੁਣੇ ਸ਼ਾਦੀ ਹੋਈ ਹੈ, ਜੋ ਮੈਨੂੰ ਪੈਸਾ ਮਿਲਿਆ ਸੀਗਾ ਥੋੜ੍ਹਾ ਬਹੁਤ ਰਿਟਾਇਰਮੈਂਟ 'ਤੇ, ਅਤੇ ਹਜੇ ਮੇਰੀ ਰਿਟਾਇਰਮੈਂਟ ਹੋਈ ਵੀ ਨਹੀਂ ਹੈ, ਬਟ ਮੈਨੂੰ ਪੈਸਾ ਜੋ ਮਿਲਿਆ ਉਹ ਮੈਂ ਬੇਟੀ ਦੀ ਸ਼ਾਦੀ 'ਤੇ ਲਗਾ ਚੁੱਕਿਆ 12 ਲੱਖ। ਬਟ ਫਿਰ ਵੀ ਮੇਰੇ ਡੈਡੀ ਨੇ ਚਲੋ 1.5 ਲੱਖ ਦੀ ਅਰੇਂਜਮੈਂਟ ਕੀਤੀ ਅਤੇ ਮੇਰੇ ਡੈਡੀ ਨੇ ਬਾਏ ਹੈਂਡ 1.5 ਲੱਖ ਲੜਕੇ ਪੁਸ਼ਕੇਤ ਨੂੰ ਦਿੱਤਾ। ਔਰ ਉਸ ਤੋਂ ਬਾਅਦ ਉਹ ਪੁਸ਼ਕੇਤ ਬਾਹਰ ਚਲਾ ਗਿਆ ਸੀ ਲੜਕਾ। ਐਂਡ ਉਸ ਤੋਂ ਬਾਅਦ ਮੇਰੇ ਨਾਲ ਹਰਾਸਮੈਂਟ ਕੀਤੀ ਇਹਦੇ ਮੰਮੀ ਡੈਡੀ ਨੇ ਬਹੁਤ ਜ਼ਿਆਦਾ। ਇਹਦੇ ਮੰਮੀ ਨੇ ਮੈਨੂੰ ਇੱਕ ਟੌਂਟ ਮਾਰਿਆ, ਮੈਨੂੰ ਰੂਮ 'ਚ ਲੈ ਗਏ, ਮੇਰੇ ਰੂਮ 'ਚ ਲੈ ਜਾ ਕੇ ਮੇਰਾ ਹੱਥ ਮਰੋੜਿਆ ਔਰ ਮੈਨੂੰ ਇਹ ਕਿਹਾ ਗਿਆ ਕਿ ਤੂੰ ਇਸ ਘਰ ਦੀ ਬਹੂ ਹੈ, ਸਿਰਫ ਬਹੂ ਬਣ ਕੇ ਰਹਿ, ਸਾਡੀ ਧੀ ਬਣਨ ਦੀ ਕੋਸ਼ਿਸ਼ ਨਾ ਕਰ ਔਰ ਸਾਡੇ ਤੋਂ ਕੋਈ ਉਮੀਦ ਨਾ ਰੱਖ, ਔਰ ਤੇਰੇ ਪਿਓ ਨੇ ਕਿਹਾ ਕਿ ਸਾਨੂੰ ਪੈਸਾ ਦੇਵੇ, ਪੈਸਾ ਤਾਂ ਦੇਣਾ ਹੀ ਪੈਣਾ ਜੇ ਤੂੰ ਬਾਹਰ ਜਾਏਂਗੀ ਜਾਂ ਇਸ ਘਰ 'ਚ ਰਹਿਣਾ ਹੈ। ਬਟ ਮੈਂ ਇਹ ਗੱਲ ਕਿਸੇ ਨੂੰ ਦੱਸੀ ਨਹੀਂ ਸੀਗੀ, ਮੈਂ ਆਪਣੀ ਫੈਮਿਲੀ ਵਾਲਿਆਂ ਨੂੰ ਨਹੀਂ ਦੱਸੀ because ਮੈਂ ਆਪਣਾ ਰਿਸ਼ਤਾ ਬਚਾਉਣਾ ਚਾਹੁੰਦੀ ਸੀ।
ਇਸ ਤੇ ਲੜਕੀ ਦੇ ਭਰਾ ਦਾ ਕਹਿਣਾ ਹੈ ਕਿ ਉਸ ਦੇ ਸਹੁਰੇ ਪਰਿਵਾਰ ਵੱਲੋਂ ਪਹਿਲਾਂ ਵੀ ਪੈਸੇ ਮੰਗੇ ਗਏ ਸਨ। ਹਾਲਾਂਕਿ ਵਿਆਹ ਦਾ ਪੂਰਾ ਖਰਚਾ ਸਹੁਰੇ ਪਰਿਵਾਰ ਵੱਲੋਂ ਚੁੱਕਿਆ ਗਿਆ ਸੀ, ਪਰ ਥੋੜੇ ਸਮੇਂ ਬਾਅਦ ਹੀ 40 ਲੱਖ ਰੁਪਏ ਦੀ ਮੰਗ ਕੀਤੀ ਜਾਣ ਲੱਗੀ। ਉਸਨੇ ਇਹ ਵੀ ਦਾਅਵਾ ਕੀਤਾ ਹੈ ਕਿ ਹੁਣ ਤੱਕ ਉਹ 8 ਤੋਂ 9 ਲੱਖ ਰੁਪਏ ਦੇ ਚੁੱਕੇ ਹਨ।
ਸਿਸਟਰ ਦੀ ਮੈਰਿਜ ਹੋਈ ਸੀ। ਦਰਸ਼ਨ ਤਾਂ ਰਾਮਨ, ਜੋ ਕਿ ਆਦਿ ਧਰਮ ਸਮਾਜ ਆਦਰਸ਼ ਦੇ ਮੁੱਖ ਸੰਚਾਲਕ ਨੇ ਤੇ ਧਰਮ ਗੁਰੂ ਨੇ, ਉਹਨਾਂ ਦੇ ਘਰ ਪਰਿਵਾਰ ਵਿੱਚ, ਉਹਨਾਂ ਦੇ ਪਰਿਵਾਰ ਵਿੱਚ ਇਹਨਾਂ ਦੀ ਮੈਰਿਜ ਹੋਈ ਸੀ ਤੇ ਉਸ ਤੋਂ ਬਾਅਦ ਕੁੜੀ ਨੂੰ ਬਾਹਰ ਯੂਕੇ ਭੇਜ ਦਿੱਤਾ ਗਿਆ ਸੀਗਾ ਤੇ ਪੈਸਿਆਂ ਦੀ ਮੰਗ ਵੀ ਕੀਤੀ ਗਈ ਹੈ। 40 ਲੱਖ ਉਹਨਾਂ ਨੇ ਮੰਗਿਆ ਤੇ ਜਦੋਂ ਇਹ ਮੰਗ ਪੂਰੀ ਨਹੀਂ ਕੀਤੀ ਗਈ ਤਾਂ ਉਹਨਾਂ ਨੇ ਕੁੜੀ ਨੂੰ 2 ਮਹੀਨੇ ਦੇ ਅੰਦਰ ਅੰਦਰ ਹੀ ਵਾਪਸ ਭੇਜ ਦਿੱਤਾ ਇੰਡੀਆ, ਤਾਂ ਕਿ ਵੀ ਝੂਠ ਬੋਲ ਕੇ ਬੁਲਾਇਆ ਵੀ ਤੈਨੂੰ ਫਿਜ਼ੀਓਥੈਰੇਪੀ ਦਾ ਤੈਨੂੰ ਕੋਰਸ ਕਰਵਾ ਦਾਂਗੇ ਤੇ ਤਾਂ ਕਿ ਤੂੰ ਉੱਥੇ ਜੌਬ ਕਰਨ ਜੋਗੀ ਹੋ ਜਾਏਂਗੀ। ਬਟ ਅਸੀਂ ਉਹਨਾਂ ਦੀ ਬਹੁਤ ਮਿੰਨਤਾਂ ਤਰਲੇ ਕੀਤੇ ਵੀ ਨਹੀਂ, ਅਸੀਂ ਵੀ ਇੰਨੇ ਪੈਸੇ ਕਿੱਥੋਂ ਦੇਵਾਂਗੇ, ਬਟ ਉਹਨਾਂ ਨੇ ਸਾਡੀ ਕੋਈ ਇੱਕ ਗੱਲ ਨਹੀਂ ਸੁਣੀ ਤੇ ਇੱਕ ਸਾਲ ਤੱਕ ਸਾਨੂੰ ਹਰਾਸ ਕੀਤਾ, ਸਾਡੀ ਕੁੜੀ ਨਾਲ ਰਿਸ਼ਤਾ ਖਤਮ ਕੀਤਾ। ਤੇ ਜਦੋਂ ਕੁੜੀ ਬਾਹਰੋਂ ਆਈ, ਉਹਨੂੰ ਉੱਥੋਂ ਲੈਣ ਤੱਕ ਵੀ ਨਹੀਂ ਕੋਈ ਗਿਆ, ਲੈਣ ਵੀ ਖੁਦ ਮੈਂ ਗਿਆ ਸੀ। ਉਹਨਾਂ ਨੇ ਮਤਲਬ ਕਿ ਆਪਣੇ ਘਰੇ ਰੱਖਣ ਤੋਂ ਵੀ ਮਨਾ ਕਰਤਾ। ਤੇ ਅਗਰ ਉਹਨਾਂ ਨੇ ਇੱਕ ਗੱਲ ਹੋਰ ਕਹੀ ਆ, ਅਗਰ ਕੁੜੀ ਜੀਐਨਐਮ ਕਰੇਗੀ ਤਾਂ ਅਸੀਂ ਕੁੜੀ ਨੂੰ ਰੱਖਾਂਗੇ, ਨਹੀਂ ਤਾਂ ਅਸੀਂ ਕੁੜੀ ਨੂੰ ਆਪਣੇ ਘਰ ਨਹੀਂ ਰੱਖਾਂਗੇ।
ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇੱਕ ਮੁਕੱਦਮਾ 245/25 ਸਿਟੀ ਫਰੀਦਕੋਟ ਵਿਖੇ ਇਹ 10/6/25 ਨੂੰ ਅੰਡਰ ਸੈਕਸ਼ਨ 498 ਤੇ 506 ਆਈਪੀਸੀ ਦੇ ਅਧੀਨ ਦਰਜ ਹੋਇਆ ਸੀ। ਇਹ ਇੱਕ ਸਾਨੂੰ ਕੰਪਲੇਂਟ ਸੀ ਕਿ ਪ੍ਰਿਯੰਕਾ ਵਾਸੀ ਫਰੀਦਕੋਟ ਨਿਵਾਸੀ ਲੜਕੀ ਸੀ, ਜੋ ਇੰਗਲੈਂਡ ਵਿਖੇ ਜਿਸ ਦੀ ਮੈਰਿਜ ਹੋਈ ਸੀ।
ਤੇ ਹੋਈ ਮੈਰਿਜ ਇੱਥੇ ਹੋਈ ਸੀ, ਪਰ ਆਫਟਰ ਮੈਰਿਜ ਇਹ ਦੋਨੋਂ ਮੀਆਂ ਬੀਵੀ ਇੰਗਲੈਂਡ ਚਲੇ ਗਏ ਸੀਗੇ ਤੇ ਉੱਥੋਂ ਫਿਰ ਸਾਨੂੰ ਇਹ ਕੰਪਲੇਂਟ ਸੀ ਵੀ ਇਹਨਾਂ ਨੇ ਕੋਈ ਦਾਜ ਦਾ ਡਿਮਾਂਡ ਕੀਤੀ ਤੇ ਉੱਥੇ ਲੜਕੀ ਜਿਹੜੀ ਉੱਥੋਂ ਵਾਪਸ ਆ ਗਈ। ਤੇ ਉਸ 'ਤੇ ਜਿਹੜੀ ਅਸੀਂ ਇੱਕ ਜਿਹੜੀ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਮੁਕੱਦਮਾ ਦਰਜ ਕਰ ਲਿਆ ਸੀਗਾ। ਦੋਸ਼ੀ ਖੁਸ਼ਕੀਤ ਜਿਹੜਾ ਲੜਕੀ ਦਾ ਹਸਬੈਂਡ ਸੀਗਾ, ਜੋ ਇਸ ਟਾਈਮ ਇੰਗਲੈਂਡ ਵਿਖੇ ਰਹਿ ਰਿਹਾ। ਇਸ 'ਤੇ ਅਸੀਂ FIR register.
ਜੋ ਮਾਮਲਾ ਦਰਜ ਕੀਤਾ ਗਿਆ ਹੈ, ਉਸਦੇ ਪਤੀ ਦੇ ਖਿਲਾਫ ਦਰਜ ਕੀਤਾ ਗਿਆ ਹੈ। ਜੇਕਰ ਪਰਿਵਾਰ ਦਾ ਕੋਈ ਵੀ ਦੋਸ਼ ਹੋਵੇਗਾ ਤਾਂ ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ।
ਸਮਰਾਲਾ ਦੇ ਨੇੜੇ ਪਿੰਡ ਮਾਨਪੁਰ 'ਚ ਮੀਂਹ ਕਾਰਨ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗ ਜਾਂਦੀ ਹੈ ਤੇ ਇੱਕ ਔਰਤ ਦੀ ਮੌਤ ਹੋ ਜਾਂਦੀ ਹੈ। ਔਰਤ ਆਪਣੇ ਪਤੀ ਅਤੇ ਤਿੰਨ ਬੱਚਿਆਂ ਨਾਲ ਕਮਰੇ ਵਿੱਚ ਸੁੱਤੀ ਪਈ ਸੀ। ਪਤੀ ਬੱਚਿਆਂ ਨਾਲ ਬੈੱਡ ਤੇ ਸੁੱਤਾ ਪਿਆ ਸੀ ਤੇ ਔਰਤ ਮੰਜੇ ਉੱਤੇ ਸੁੱਤੀ ਪਈ ਸੀ। ਮੀਂਹ ਕਾਰਨ ਦੇਰ ਰਾਤ ਅਚਾਨਕ ਕਮਰੇ ਦੀ ਛੱਤ ਦਾ ਕੁਝ ਹਿੱਸਾ ਡਿੱਗ ਜਾਂਦਾ ਤੇ ਸਿੱਧਾ ਔਰਤ ਤੇ ਡਿੱਗਦਾ ਤੇ ਔਰਤ ਦੀ ਮੌਤ ਹੋ ਜਾਂਦੀ ਹੈ।
ਸਮਰਾਲਾ ਦੇ ਨੇੜੇ ਪਿੰਡ ਮਾਨੂਪੁਰ ਵਿੱਚ ਮੀਂਹ ਕਾਰਨ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗਣ ਨਾਲ ਹਾਦਸੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਪਿੰਡ ਮਾਨੂਪੁਰ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਦੀ 39 ਸਾਲਾ ਔਰਤ ਚਰਨਜੀਤ ਕੌਰ ਆਪਣੇ ਪਤੀ ਲਖਵੀਰ ਸਿੰਘ ਤੇ ਤਿੰਨ ਬੱਚਿਆਂ ਨਾਲ ਕਮਰੇ ਵਿੱਚ ਸੁੱਤੀ ਪਈ ਸੀ। ਪਤੀ ਬੱਚਿਆਂ ਨਾਲ ਬੈੱਡ ਤੇ ਸੁੱਤਾ ਪਿਆ ਸੀ, ਜਦੋਂ ਕਿ ਔਰਤ ਮੰਜੇ ਤੇ ਸੁੱਤੀ ਪਈ ਸੀ। ਮੀਂਹ ਕਾਰਨ ਰਾਤ 10 ਵਜੇ ਅਚਾਨਕ ਛੱਤ ਡਿੱਗ ਗਈ। ਛੱਤ ਡਿੱਗਣ ਦੀ ਆਵਾਜ਼ ਤੋਂ ਬਾਅਦ ਮ੍ਰਿਤਕ ਦਾ ਪਤੀ ਤੁਰੰਤ ਜਾਗ ਗਿਆ ਤੇ ਆਪਣੀ ਪਤਨੀ ਨੂੰ ਇੱਧਰ-ਉੱਧਰ ਲੱਭਣ ਲੱਗਾ। ਉਸ ਦੇ ਨਾ ਲੱਭਣ ਤੇ ਉਸ ਵੱਲੋਂ ਪਿੰਡ ਵਾਲਿਆਂ ਨੂੰ ਇਕੱਠਾ ਕੀਤਾ ਗਿਆ। ਪਿੰਡ ਵਾਲਿਆਂ ਦੀ ਮਦਦ ਨਾਲ ਉਸਨੇ ਮਲਬੇ ਨੂੰ ਚੁੱਕਿਆ ਤੇ ਉਸ ਦੇ ਵਿੱਚੋਂ ਆਪਣੀ ਪਤਨੀ ਨੂੰ ਬਾਹਰ ਕੱਢਿਆ, ਜਿਸ ਤੋਂ ਬਾਅਦ ਉਸ ਨੂੰ ਖੰਨਾ ਦੇ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਔਰਤ ਨੂੰ ਮ੍ਰਿਤਕ ਐਲਾਨ ਦਿੱਤਾ, ਜਿਸ ਕਾਰਨ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ।
ਇਹ ਸਵਾ ਕੁ ਦਸ ਕੁ ਵਜੇ ਡਿੱਗੀ ਆ ਛੱਤ। ਬਸ ਉਹ ਮੇਰੇ ਘਰ ਵਾਲੀ ਹੈ।
ਜਿਨ੍ਹਾਂ ਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਨੇ? ਕਿੰਨੇ ਬੱਚੇ ਨੇ ਜੀ ਤੁਹਾਡੇ?
ਬੱਚੇ ਤਿੰਨ ਆ ਮੇਰੇ, ਦੋ ਛੋਟੇ ਆ, ਇੱਕ ਵੱਡੀ ਆ ਕੁੜੀ।
ਤੁਸੀਂ ਵੀ ਉਸ ਦਿਨ ਕਮਰੇ ਦੇ ਵਿੱਚ ਹੀ ਸੀ?
ਸਾਰੇ ਇਕੱਠੇ ਆ, ਰੋਟੀ ਪਾਣੀ ਖਾਧਾ ਜੀ।
ਹੂੰ।
ਰੋਟੀ ਖਾ ਕੇ ਉਹ ਪਤਾ ਨਹੀਂ ਫਰਿੱਜ 'ਚੋਂ ਪਾਣੀ ਪੀਣ ਲੱਗੇ ਸੀ, ਉਹ ਕੋਈ ਗੱਲ ਨਹੀਂ, ਅਸੀਂ ਸੁੱਤੇ ਪਏ ਸੀ, ਉੱਠ ਕੇ ਚਲੇ ਗਏ ਬੱਚਿਆਂ ਨਾਲੋਂ।
ਹੂੰ।
ਪਾਣੀ ਪੀਣ ਲੱਗੇ, ਸਾਨੂੰ ਤਾਂ ਇੰਨਾ ਹੀ ਪਤਾ ਲੱਗਿਆ ਵੀ ਛੱਤ ਜਦੋਂ ਡਿੱਗੀ ਆ, ਫਿਰ ਅਸੀਂ ਕੱਢਿਆ ਉਹਨਾਂ ਨੂੰ, ਫਿਰ ਰੌਲਾ ਪਾਇਆ।
ਹੂੰ।
ਅਸੀਂ ਬਾਹਰੋਂ ਪਿੰਡ ਵਾਲਿਆਂ ਨੂੰ, ਵਿਹੜੇ ਵਾਲਿਆਂ ਨੂੰ ਸੱਦਿਆ, ਉਹਨਾਂ ਨੇ ਮਦਦ ਕਰਾਈ ਤਾਂ ਕੱਢਿਆ ਸੀ ਉਹਨਾਂ ਨੂੰ। ਕੱਢ ਕੇ ਹਸਪੀਟਲ ਲੈ ਕੇ ਗਏ ਨਵਾਂ ਦਾ ਖੰਨੇ ਹਸਪੀਟਲ, ਸਰਕਾਰੀ ਹਸਪੀਟਲ ਲੈ ਕੇ ਗਏ। ਉੱਥੇ ਜਾ ਕੇ ਅਸੀਂ ਉੱਥੇ ਜਾ ਕੇ ਦੁਬਾਰਾ ਫੇਰ ਗਏ ਵਾਪਸ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਅਸੀਂ ਮਾਨੂਪੁਰ 'ਚ, ਉੱਧਰ ਮੇਰੇ ਬੜੇ ਭਾਈ ਦਾ ਮਕਾਨ ਹੈ, ਉਹਦੇ ਵਿੱਚ ਰਹਿ ਰਹੇ ਹਾਂ। ਉਹ
ਉਹ ਹੈ।
ਸ਼ਾਦੀ ਨਹੀਂ ਹੋਈ ਉਹਨਾਂ ਦੀ, ਔਰ ਰਹਿੰਦੇ ਵੀ ਜ਼ਿਮੀਂਦਾਰਾਂ ਦੇ ਨੇ ਉੱਥੇ ਹੀ।
ਹੂੰ।
ਉਹ ਕਦੇ ਆਉਂਦੇ ਚਲੇ ਜਾਂਦੇ ਆ।
ਇਹ ਜਮਾਂ ਹੀ ਖਰਾਬ ਹੋ ਚੁੱਕਿਆ।
ਇਹ ਦੇਖੋ ਹੁਣ ਤੁਹਾਡੇ ਸਾਹਮਣੇ ਡਿੱਗ ਚੁੱਕਿਆ ਜੀ ਜਮਾਂ ਹੀ।
ਇਹਨਾਂ ਦਾ ਮਕਾਨ ਦੀ ਛੱਤ ਆ ਨਾ, ਮੀਂਹ ਕਾਰਨ ਡਿੱਗੀ ਹੈ। ਕੁਛ ਗਰੀਬੀ ਕਾਰਨ ਮਕਾਨ ਦੀ ਤਿਆਰੀ ਨਹੀਂ ਕਰਾਈ ਸਕੀ, ਨਾ ਹੋਈ ਹੈ। ਮੀਂਹ ਜ਼ਿਆਦਾ ਪੈਣ ਗੱਲ ਬਾਹਰ ਉੱਪਰੋਂ ਛੱਤ ਡਿੱਗਣ ਨਾਲ ਇਹਨਾਂ ਦੀ ਡੈਥ ਹੋਈ ਹੈ। ਪਹਿਲਾਂ ਚੱਕ ਕੇ ਇਹਨੂੰ ਮਾਨੂਪੁਰ ਹਸਪੀਟਲ 'ਚ ਲੈ ਕੇ ਗਏ ਨੇ, ਪਿੰਡ ਦੇ ਬੰਦੇ ਸਾਡੇ ਵਧੀਆ ਨੇ ਜੀ। ਉਸ ਤੋਂ ਬਾਅਦ ਵਿੱਚ ਫਿਰ ਉਹਨਾਂ ਨੂੰ ਲੁਧਿਆਣਾ ਖੰਨੇ ਨੂੰ ਰੈਫਰ ਕਰਤਾ ਜੀ, ਉੱਥੇ ਜਾ ਕੇ ਉਹਨਾਂ ਦੀ ਡੈਥ ਹੋ ਗਈ।
ਪਾਣੀ ਬਿਲਡ ਪੈ ਗਈ ਕਿਤੇ, ਉਹ 'ਚ ਪਾਣੀ ਵੜ ਗਿਆ, ਪੈ ਗਿਆ, ਬਾਹਰ ਨਿਕਲਣਾ ਸੀਗਾ ਜ਼ਿਆਦਾ ਵਰਸ਼ ਵਰ ਕਰਕੇ। ਉਹ ਕੰਧ ਇੱਕ ਪਾਸੇ ਨੂੰ ਲਿਫ ਗਈ, ਟੇਢੀ ਹੋ ਗਈ। ਉਹ ਬਿਲਡ ਦੇਣ ਦੇ ਨਾਲ ਡਾਟ ਲੱਗੀ ਹੋਈ ਸੀ ਕੰਧ, ਡਾਟ ਖੜਦੀ ਉਹ ਕੰਧ ਦੇ ਸਿਰ ਤੇ ਹੁੰਦੀ ਹੈ, ਸਾਈਡ ਦੀ ਕੰਧ ਦੇ ਉੱਤੇ। ਜਦੋਂ ਉਹ ਇੱਕ ਪਾਸੇ ਝੁੱਕ ਗਈ ਕੰਧ, ਉਹ ਡਾਟ ਡਿੱਗ ਪਈ। ਸਾਰਾ ਮਲਬਾ ਉਹ ਲੜਕੀ ਦੇ, ਜਿਹੜੀ ਚਰਨਜੀਤ ਕੌਰ ਹੈ, ਮ੍ਰਿਤਕ ਹੈ, ਉਹਦੇ ਸਿਰ ਤੇ ਆ ਡਿੱਗਿਆ।
ਪਿੰਡ ਦੀ ਪੰਚਾਇਤ ਵੱਲੋਂ ਕੁਝ ਕੀਤਾ ਜਾਵੇਗਾ?
ਹਾਂ, ਪਿੰਡ ਦੀ ਪੰਚਾਇਤ ਨੇ ਤਾਂ ਇਸ ਗੱਲ ਦਾ ਬੜਾ ਉਦਮ ਕੀਤਾ ਔਰ ਕਰੂਗੀ ਵੀ। ਸਰਪੰਚ ਸਾਹਿਬ ਕਹਿ ਕੇ ਗਏ ਨੇ, ਇੱਥੇ ਆਏ ਸੀ, ਵੀ ਜਿੰਨਾ ਕੁ ਅਸੀਂ ਮਦਦ ਕਰਾਂਗੇ ਪੰਚਾਇਤ ਵੱਲੋਂ। ਗੁਰਮੀਤ ਸਿੰਘ ਸਰਪੰਚ ਨੇ ਸਾਡੇ ਇੱਥੇ, ਬੜੇ ਸਿਆਣੇ ਨੇ, ਉਹਨਾਂ ਨੇ ਕਿਹਾ ਵੀ ਅਸੀਂ ਜੋ ਪੰਚਾਇਤ ਨੂੰ ਕੋਈ ਸਕੀਮ ਜੇ ਆਉਂਦੀ ਹੈ ਤਾਂ ਵੀ ਮਦਦ ਕਰਾਂਗੇ, ਅਸੀਂ ਨਿੱਜੀ ਤੌਰ ਤੇ ਵੀ ਮਦਦ ਕਰਾਂਗੇ, ਇਸ ਪਰਿਵਾਰ ਦੀ ਛੱਤ ਪਾ ਕੇ ਦੇਵਾਂਗੇ।
ਘਟਨਾ ਤੋਂ ਬਾਅਦ ਪੁਲਿਸ ਨੇ ਔਰਤ ਦੇ ਪਤੀ ਦੇ ਬਿਆਨ ਦੇ ਆਧਾਰ ਤੇ ਧਾਰਾ 174 ਤਹਿਤ ਕਾਰਵਾਈ ਕੀਤੀ ਤੇ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ।
punjab news ਬੁਲੇਟਿਨ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।